ਮਾਨ ਸਾਹਿਬ, ਮੀਤ ਹੇਅਰ ਦਾ ਬਿਆਨ ਆਇਆ ਮੰਤਰੀ ਨੇ ਜੋ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਨ ਸਾਹਿਬ ਸਿੱਧਾ ਹੀ ਜਿਹੜੇ ਕਿ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਅੱਤਵਾਦੀ ਦੱਸ ਰਹੇ।
ਇਹਨਾਂ ਨੇ ਜਾ ਕੇ ਪੰਜਾਬ ਦਾ ਗਵਰਨਰ ਮਾਈਕਲ ਓਡਾਇਰ ਵਲਾਇਤ ਦੇ ਵਿੱਚ ਮਾਰਤਾ ਸੀਗਾ ਜਿਹਨੇ ਹੁਕਮ ਦਿੱਤਾ ਸੀਗਾ ਜਨਰਲ ਡਾਇਰ ਨੂੰ ਕਿ ਤੂੰ ਮਸ਼ੀਨ ਗਨ ਤੇ ਫਾਇਰਿੰਗ ਕਰ ਸਕਦਾ।
ਜੀ। ਜੀ।
ਸੋ ਅਸੀਂ ਸ਼ਹੀਦ ਊਧਮ ਸਿੰਘ ਦੀ ਗੱਲ ਕਰਦੇ। ਬੇਕਸੂਰ ਆਦਮੀਆਂ ਨੂੰ ਮਾਰ ਦੇਣਾ, ਅਸੈਂਬਲੀ ਦੇ ਵਿੱਚ ਬੰਬ ਸਿੱਟ ਦੇਣੇ, ਅਸੀਂ ਇਸ ਚੀਜ਼ ਤੋਂ ਨਫ਼ਰਤ ਕਰਦੇ। ਤੇ ਮੁਕਾਬਲਾ ਮੇਰਾ ਦਿੱਲੀ ਦੀ ਹਕੂਮਤ, ਜਿਸ ਨੇ ਜ਼ੁਲਮ ਬਹੁਤ ਕੀਤਾ ਸਾਡੇ ਤੇ 1947 ਤੋਂ ਬਾਅਦ, ਸਿੱਖਾਂ ਦਾ ਮੁਕਾਬਲਾ ਹਕੂਮਤ ਨਾਲ ਹਮੇਸ਼ਾ ਰਿਹਾ, ਇਹ ਕਿਸੇ ਦੇ ਗੁਲਾਮ ਨਹੀਂ ਰਹੇ।
ਤੁਸੀਂ ਹਮੇਸ਼ਾ ਸਿੱਖ ਕੌਮ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਇਹ ਵੀ ਗੱਲ ਕਹੀ ਕਿ ਸਿੱਖ ਕੌਮ ਸਾਡੇ ਨਾਲ ਚੱਲਦੀ ਨਹੀਂ, ਕਿਵੇਂ? ਨਾਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਤੁਸੀਂ ਗੱਲ ਕਰਦੇ ਹੋ।
ਨਵੀਂ ਪਾਲਿਸੀ ਦੇ ਮਤਹਿਤ ਇੰਡੀਆ ਦੀ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਕਤਲ ਕੀਤਾ ਗਿਆ ਹੈ, ਉਹਦੇ ਬਾਰੇ ਨਹੀਂ ਬੋਲਦੇ ਹੈ। ਨਾ ਐਸਜੀਪੀਸੀ ਬੋਲਦੀ ਹੈ, ਨਾ ਬਾਦਲ ਦਲ ਬੋਲਦੀ ਹੈ, ਨਾ ਹੋਰ ਕੋਈ ਸਿੱਖ ਬੋਲਦਾ ਹੈਗਾ। ਕੋਈ ਲੀਡਰ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਸਿੱਖ ਕੌਮ ਡਰੀ ਹੋਈ ਹੈ, ਪਰ ਸਿੱਖ ਕੌਮ ਕਦੇ ਡਰਦੀ ਨਹੀਂ। ਤੇ ਅਸੀਂ ਇੱਕ ਮਿਸਾਲ ਹੈ ਇਹਨਾਂ ਡਰਪੋਕਾਂ ਨੂੰ ਦਿਖਾਉਣ ਦੇ ਲਈ, ਜੇ ਅਸੀਂ ਨਹੀਂ ਡਰਦੇ ਤੇ ਤੁਸੀਂ ਕਿਉਂ ਇਹ ਆਟੇ ਦੇ ਦੀਵੇ ਬਣੇ ਹੋਏ ਹੋ, ਭੈ ਦੇ ਵਿੱਚ ਰਹਿੰਦੇ ਹੋ, ਡਰ ਦੇ ਵਿੱਚ ਰਹਿੰਦੇ ਹੋ? ਤੁਸੀਂ ਮਾੜੇ ਕੰਮ ਕੀਤੇ ਹੈ, ਤੁਸੀਂ ਡਰੱਗਸ ਵੇਚੀਆਂ, ਤੁਸੀਂ ਰਿਸ਼ਵਤਾਂ ਲਈਆਂ ਤੇ ਤੁਹਾਡੇ ਪਿੱਛੇ ਈਡੀ ਦਾ ਡਰ ਹੈ, ਸੀਬੀਆਈ ਦਾ ਡਰ ਹੈ, ਹੋਰਾਂ ਦਾ ਡਰ ਹੈ। ਤੁਹਾਨੂੰ ਡਰ ਕਿਉਂ ਹੋਣਾ ਚਾਹੀਦਾ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਅਤੇ ਮੌਜੂਦਾ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਕਰਾਂਗੇ, ਜਿਵੇਂ ਕਿ ਇੰਡੀਆ ਲੈਵਲ ਦਾ ਗੱਠਜੋੜ ਆ ਤੇ ਕਿਸ ਨੂੰ ਉਹ ਸਮਰਥਨ ਕਰਨਗੇ ਜਿੱਤਣ ਤੋਂ ਬਾਅਦ। ਗੱਲਬਾਤ ਕਰਦੇ ਉਹਨਾਂ ਦਾ ਕੀ ਕਹਿਣਾ। ਮਾਨ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਸੰਗਰੂਰ ਦੀ ਸੀਟ ਦੀ ਗੱਲ ਕਰਦੇ, ਹੋਰ ਸੀਟ ਬਣੀ ਹੋਈ ਆ, ਕਿਵੇਂ ਦਾ ਮੁਕਾਬਲਾ, ਕਿਹਦੇ ਨਾਲ ਤੁਹਾਡੇ ਮੁਕਾਬਲਾ ਜੀ?
ਦੇਖੋ, ਸਿੱਖਾਂ ਦੇ ਦੋਸਤੀ ਰਿਸ਼ਤੇਦਾਰੀ ਨਹੀਂ ਹੁੰਦੀ, ਸਿੱਖ ਕੌਮ ਦੇ ਮਫਾਦ ਹੁੰਦੇ ਆ। ਤੇ ਜਿਹੜੇ ਪਾਸੇ ਮੈਨੂੰ ਲੱਗਿਆ ਜੇ ਅਸੀਂ ਜਿੱਤਦੇ ਹਾਂ, ਅਸੀਂ ਜਿੱਥੇ ਸਾਡੇ ਮਫਾਦ ਹੋਣਗੇ ਉਹਦੇ ਨਾਲ ਫੈਸਲਾ ਕਰਾਂਗੇ। ਸਾਡੀ ਦੋਸਤੀ ਰਿਸ਼ਤੇਦਾਰੀ ਨਾਲ ਨਹੀਂ ਹੈ, ਸਾਡੀ ਇਹ ਆਪਣੀ ਕੌਮ ਦੇ ਲਈ ਜਿਹੜੇ ਮੁਫਾਦ ਹੈ ਉਹ ਪਹਿਲਾਂ ਦੇਖਾਂਗੇ। ਤੇ ਮੁਕਾਬਲਾ ਮੇਰਾ ਦਿੱਲੀ ਦੀ ਹਕੂਮਤ, ਜਿਸ ਨੇ ਜ਼ੁਲਮ ਬਹੁਤ ਕੀਤਾ ਸਾਡੇ ਤੇ 1947 ਤੋਂ ਬਾਅਦ ਮੇਰੀ ਤਾਂ
ਜੀ,
ਮੁਕਾਬਲਾ ਜਿਹੜਾ ਉਹ ਤਾਂ ਦਿੱਲੀ ਨਾਲ ਹੈ। ਸਿੱਖਾਂ ਦਾ ਮੁਕਾਬਲਾ ਹਕੂਮਤ ਨਾਲ ਹਮੇਸ਼ਾ ਰਿਹਾ। ਇਹ ਕਿਸੇ ਦੇ ਗੁਲਾਮ ਨਹੀਂ ਰਹੇ ਔਰ ਇਹ ਆਪਣੀ ਗੁਲਾਮੀ ਤੋੜਨਾ ਚਾਹੁੰਦੇ ਆ ਹਮੇਸ਼ਾ। ਇੱਥੇ ਵੀ ਆਪਾਂ ਜਿੱਥੇ ਬੈਠੇ ਹਾਂ ਫਤਿਹਗੜ੍ਹ ਸਾਹਿਬ, ਇਹ ਬੰਦਾ ਸਿੰਘ ਬਹਾਦਰ ਨੇ ਇੱਟ ਦੇ ਨਾਲ ਇੱਟ ਤੋੜਤੀ ਸੀਗੀ ਸਾਰੇ ਸਰਹੰਦ ਦੀ ਜਦੋਂ ਸਰਹੰਦ ਫਤਿਹ ਕੀਤਾ।
ਜੀ। ਜੀ।
ਤੇ ਜਿਹੜਾ ਇੱਥੋਂ ਦਾ ਨਵਾਬ ਸੀ ਜਿਹਨੇ ਫਾਂਸੀ ਦਿੱਤੀ ਸੀ ਸਾਹਿਬਜ਼ਾਦਿਆਂ ਨੂੰ, ਵਜੀਦ ਖਾਨ, ਉਹਨੂੰ ਵੀ ਫਾਂਸੀ ਦਿੱਤੀ ਸੀਗੀ ਜਿੱਤ ਕੇ।
ਜੀ। ਜੀ।
ਪਰ ਜਿਹੜਾ ਰੋਜ਼ਾ ਸ਼ਰੀਫ ਹੈ, ਜਿੱਥੇ ਮੁਸਲਮਾਨਾਂ ਦਾ ਬਹੁਤ ਜ਼ਿਆਦਾ ਵੱਡੀਆਂ ਮਸੀਤਾਂ ਹੈਗੀਆਂ, ਉਹਨਾਂ ਨੂੰ ਹੱਥ ਨਹੀਂ ਲਾਇਆ, ਪਰ ਜਿਹੜੇ ਜ਼ਾਲਮ ਸੀਗੇ ਉਹਨਾਂ ਨੂੰ ਖਤਮ ਕਰਤਾ ਸੀਗਾ।
ਜੀ।
ਤੇ ਮੇਰਾ ਮਤਲਬ ਹੈ ਕਿ ਸਾਡੇ ਮਫਾਦ ਹੈ, ਸਾਡੀ ਨਾ ਰਿਸ਼ਤੇਦਾਰੀ ਹੈ ਨਾ ਸਾਡੀ ਦੋਸਤੀ ਹੈ ਕਿਸੇ ਨਾਲ। ਜਿੱਧਰਲੇ ਪਾਸੇ ਸਾਡੇ ਮਫਾਦ ਹੋਣਗੇ ਉੱਧਰਲੇ ਪਾਸੇ ਫੈਸਲਾ ਕਰ ਲਾਂਗੇ।
ਮਾਨ ਸਾਹਿਬ, ਗੱਲ ਕਰਦੇ ਹਾਂ, ਤੁਸੀਂ ਕਿਹਾ ਕਿ ਸਿੱਖ ਕੌਮ ਦੀ ਗੱਲ ਕੀਤੀ ਹੈ, ਤੁਸੀਂ ਹਮੇਸ਼ਾ ਸਿੱਖ ਕੌਮ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਇਹ ਵੀ ਗੱਲ ਕਹੀ ਕਿ ਸਿੱਖ ਕੌਮ ਸਾਡੇ ਨਾਲ ਚੱਲਦੀ ਨਹੀਂ, ਕਿਵੇਂ?
ਬਿਲਕੁਲ।
ਨਾਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਤੁਸੀਂ ਗੱਲ ਕਰਦੇ ਹੋ।
ਹਾਂ, ਮੇਰਾ ਮਤਲਬ ਹੈ ਕਿ ਹੁਣ ਤਾਂ ਇਹ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ ਤੇ 32-32 ਸਾਲਾਂ ਤੋਂ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ।
ਜੀ। ਜੀ।
ਹੁਣ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਕਟਰ ਗਏ ਸੀਗੇ, ਉੱਥੇ 8 ਹਿੰਦੁਸਤਾਨੀਆਂ ਨੂੰ ਫਾਂਸੀ ਦੀ ਸਜ਼ਾ ਲੱਗੀ ਹੋਈ ਸੀ। ਮੋਦੀ ਨੇ ਉੱਥੋਂ ਦੇ ਜਿਹੜਾ ਵੀ ਨਵਾਬ ਹੈ ਉਹਦੇ ਨਾਲ ਗੱਲਬਾਤ ਕੀਤੀ ਤੇ ਉਹਨੇ 8 ਦੇ 8 ਬੰਦੇ ਜਿਨ੍ਹਾਂ ਨੂੰ ਫਾਂਸੀ ਲੱਗੀ ਹੋਈ ਸੀ ਉਹਨਾਂ ਨੂੰ ਰਿਹਾ ਕਰਕੇ ਵਾਪਸ ਇੰਡੀਆ ਭੇਜਤਾ।
ਜੀ।
ਤੇ ਅਸੀਂ ਕਟਰ ਦੇ ਵੱਡੇ ਜਿਹੜੇ ਰਾਜ ਕਰ ਰਹੇ ਹੈ ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਕਿ ਜੇ ਤੁਸੀਂ ਇੰਨੀ ਦਇਆ ਦਿਖਾਈ ਹੈ 8 ਇੰਡੀਅਨਸ ਦੇ ਲਈ, ਤੇ ਫਿਰ ਮੋਦੀ ਨੂੰ ਕਹੋ ਕਿ 32-32 ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਅੰਮ੍ਰਿਤਪਾਲ ਸਿੰਘ ਤੇ ਹੋਰ ਉਹਦੇ ਸਾਥੀ ਅਸਾਮ ਦੇ ਜੇਲ੍ਹ ਦੇ ਵਿੱਚ ਡੱਕੇ ਹੋਏ ਹੈ, ਇਹਨਾਂ ਨੂੰ ਤਾਂ ਰਿਹਾ ਕਰੋ।
ਜੀ।
ਸੋ ਮੇਰਾ ਮਤਲਬ ਹੈ ਕਿ ਇਹ ਸਿੱਖਾਂ ਵੱਲ ਅੱਜ ਕੋਈ ਵੀ ਪਾਰਟੀ ਦੇਖ ਨਹੀਂ ਰਹੀ ਤੇ ਸਾਡੇ ਸਿੱਖ ਲੀਡਰ ਬੇਸ਼ੱਕ ਉਹ ਰਿਟਾਇਰਡ ਅਫਸਰ ਹੋਣ ਜਾਂ ਸਿਆਸਤ ਦੇ ਵਿੱਚ ਹੋਣ ਜਾਂ ਸਮਾਜ ਦੀ ਸੇਵਾ ਕਰਦੇ ਹੋਣ, ਜਿਹੜੇ ਨਵੀਂ ਪਾਲਿਸੀ ਦੇ ਮਤਹਿਤ ਇੰਡੀਆ ਦੀ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਕਤਲ ਕੀਤਾ ਗਿਆ ਹੈ, ਉਹਦੇ ਬਾਰੇ ਨਹੀਂ ਬੋਲਦੇ ਹੈ।
ਜੀ।
ਨਾ SGPC ਬੋਲਦੀ ਹੈ, ਨਾ ਬਾਦਲ ਦਲ ਬੋਲਦੀ ਹੈ, ਨਾ ਹੋਰ ਕੋਈ ਸਿੱਖ ਬੋਲਦਾ ਹੈਗਾ। ਕੋਈ ਲੀਡਰ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਸੋ ਮੇਰਾ ਮਤਲਬ ਸਿੱਖ ਕੌਮ ਡਰੀ ਹੋਈ ਹੈ, ਪਰ ਸਿੱਖ ਕੌਮ ਕਦੇ ਡਰਦੀ ਨਹੀਂ।
ਤੇ ਅਸੀਂ ਇੱਕ ਮਿਸਾਲ ਹੈ ਇਹਨਾਂ ਡਰਪੋਕਾਂ ਨੂੰ ਦਿਖਾਉਣ ਦੇ ਲਈ, ਜੇ ਅਸੀਂ ਨਹੀਂ ਡਰਦੇ ਤੇ ਤੁਸੀਂ ਕਿਉਂ ਇਹ ਆਟੇ ਦੇ ਦੀਵੇ ਬਣੇ ਹੋਏ ਹੋ? ਬਾਹਰ ਰੱਖੋ ਤਾਂ ਕਾਂ ਲੈ ਜਾਂਦਾ, ਅੰਦਰ ਰੱਖੋ ਤੇ ਚੂਹਾ ਲੈ ਜਾਂਦਾ। ਮੈਂ ਕਿਹਾ ਇਹੋ ਜਿਹੀ ਜ਼ਿੰਦਗੀ ਤੁਸੀਂ ਕਬੂਲ ਕਰਦੇ ਹੋ? ਭੈ ਦੇ ਵਿੱਚ ਰਹਿੰਦੇ ਹੋ, ਡਰ ਦੇ ਵਿੱਚ ਰਹਿੰਦੇ ਹੋ।
ਜੀ
ਤੁਸੀਂ ਮਾੜੇ ਕੰਮ ਕੀਤੇ ਹੈ, ਤੁਸੀਂ ਡਰੱਗਸ ਵੇਚੀਆਂ, ਤੁਸੀਂ ਰਿਸ਼ਵਤਾਂ ਲਈਆਂ, ਤੇ ਤੁਹਾਡੇ ਪਿੱਛੇ ਈਡੀ ਦਾ ਡਰ ਹੈ, ਸੀਬੀਆਈ ਦਾ ਡਰ ਹੈ, ਹੋਰਾਂ ਦਾ ਡਰ ਹੈ। ਤੁਹਾਨੂੰ ਡਰ ਕਿਉਂ ਹੋਣਾ ਚਾਹੀਦਾ ਹੈ ਨਾ?
ਜੀ। ਮਾਨ ਸਾਹਿਬ, ਮੀਤ ਹੇਅਰ ਦਾ ਬਿਆਨ ਆਇਆ ਮੰਤਰੀ ਨੇ, ਜੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਨ ਸਾਹਿਬ ਸਿੱਧਾ ਹੀ ਜਿਹੜੇ ਕਿ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਅੱਤਵਾਦੀ ਦੱਸ ਰਹੇ ਨੇ, ਕਿੰਨਾ ਕੁ ਸੱਚ ਹੈ?
ਮੈਂ ਤਾਂ ਹੁਣ ਇਸ ਊਧਮ ਸਿੰਘ ਦੀ ਗੱਲ ਕੀਤੀ ਸੀਗੀ ਕਿ ਜਦੋਂ ਸਾਕਾ ਜਲਿਆਂਵਾਲਾ ਹੋਇਆ, ਉਸ ਤੋਂ ਬਾਅਦ 20 ਸਾਲ ਤੋਂ ਬਾਅਦ 1944 ਦੇ ਵਿੱਚ ਸਰਦਾਰ ਇਹਨਾਂ ਨੇ ਜਾ ਕੇ ਪੰਜਾਬ ਦਾ ਗਵਰਨਰ ਮਾਈਕਲ ਓਡਾਇਰ ਵਲਾਇਤ ਦੇ ਵਿੱਚ ਮਾਰਤਾ ਸੀਗਾ, ਜਿਹਨੇ ਹੁਕਮ ਦਿੱਤਾ ਸੀਗਾ ਜਨਰਲ ਡਾਇਰ ਨੂੰ ਕਿ ਤੂੰ ਮਸ਼ੀਨ ਗਨ 'ਤੇ ਫਾਇਰਿੰਗ ਕਰ ਸਕਦਾ।
ਜੀ ਜੀ।
ਸੋ ਅਸੀਂ ਸ਼ਹੀਦ ਊਧਮ ਸਿੰਘ ਦੀ ਗੱਲ ਕਰ ਰਹੇ ਹਾਂ, ਜਿਹਨੇ ਟਾਰਗੇਟਡ ਕਿਲਿੰਗ ਕੀਤੀ ਹੈ, ਠੀਕ ਹੈ, ਉਹ ਅਸੀਂ ਮੰਨਦੇ ਹਾਂ, ਪਰ ਬੇਕਸੂਰ ਆਦਮੀਆਂ ਨੂੰ ਮਾਰ ਦੇਣਾ, ਅਸੈਂਬਲੀ ਦੇ ਵਿੱਚ ਬੰਬ ਸਿੱਟ ਦੇਣੇ, ਅਸੀਂ ਇਸ ਚੀਜ਼ ਤੋਂ ਨਫ਼ਰਤ ਕਰਦੇ ਹਾਂ।
ਜੀ। ਸੰਵਿਧਾਨ ਦੀ ਗੱਲ ਕਰਦੇ ਹਾਂ, ਅੱਜ ਸੰਵਿਧਾਨ ਜਿਵੇਂ ਕਿ ਈਡੀ ਦੀ ਡਰ ਨਾਲ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਭਾਜਪਾ ਵੱਲੋਂ ਜਾਂ ਦਲ ਬਦਲਣ ਦੀ, ਕਿਵੇਂ ਦੇਖਦੇ ਹੋ ਕਿ ਜੇ ਸੰਵਿਧਾਨ ਨੂੰ ਮੰਨਦੇ ਹੋ?
ਮੈਂ ਕਦੇ ਕਾਨੂੰਨ ਨੂੰ ਤੋੜਿਆ ਤਾਂ ਹੈ ਨਹੀਂ। ਜੇ ਕਾਨੂੰਨ ਕਹਿੰਦਾ ਖੱਬੇ ਪਾਸੇ ਚੱਲਿਆ ਕਰੋ, ਮੈਂ ਖੱਬੇ ਪਾਸੇ ਸੜਕ 'ਤੇ ਚੱਲਦਾ। ਜੇ ਕਾਨੂੰਨ ਤੋੜ ਕੇ ਮੈਂ ਸੱਜੇ ਪਾਸੇ ਚੱਲਣ ਲੱਗਾ, ਫਿਰ ਮੇਰੀ ਟੱਕਰ ਹੋ ਜੂਗੀ। ਸੋ ਮੇਰਾ ਮਤਲਬ ਮੈਂ ਪ੍ਰੈਕਟੀਕਲ ਆਦਮੀ ਹਾਂ, ਮੈਂ ਕਾਨੂੰਨ ਨੂੰ ਤੋੜਦਾ ਹੀ ਨਹੀਂ। ਸੋ ਇਹਦੇ ਵਿੱਚ ਕੀ ਹੈ, ਜਦੋਂ ਸਾਡੇ ਜਿਹੜੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹ ਕੰਸਟੀਟਿਊਂਟ ਅਸੈਂਬਲੀ ਸੀ, ਉਹਦੇ ਵਿੱਚ ਸਿੱਖਾਂ ਦੇ ਦੋ ਨੁਮਾਇੰਦੇ ਵਕੀਲ ਗਏ ਸੀ, ਇੱਕ ਸਰਦਾਰ ਹੁਕਮ ਸਿੰਘ ਅਤੇ ਇੱਕ ਸਰਦਾਰ ਭੁਪਿੰਦਰ ਸਿੰਘ ਮਾਨ। ਜਿਹੜੀ ਸਿੱਖਾਂ ਨੂੰ ਮਾਸਟਰ ਤਾਰਾ ਸਿੰਘ ਨੂੰ ਨਹਿਰੂ ਅਤੇ ਗਾਂਧੀ ਨੇ ਗੈਰੰਟੀ ਦਿੱਤੀ ਸੀਗੀ ਕਿ ਜਦੋਂ ਅੰਗਰੇਜ਼ ਚਲੇ ਜਾਂਦਾ ਹੈ, ਅਸੀਂ ਤੁਹਾਨੂੰ ਸਿੱਖਾਂ ਨਾਲ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਮਾਣ ਮਨਾ ਸਕੋਗੇ। ਪਰ ਜਦੋਂ ਸਾਡੇ ਨੁਮਾਇੰਦਿਆਂ ਨੇ ਦੇਖਿਆ ਕਿ ਇਹਨਾਂ ਨੇ ਆਪਣੀ ਕਨਸਟੀਟਿਊਸ਼ਨ ਆਰਟੀਕਲ 25 'ਚ ਵੀ ਲਿਖਤਾ ਕਿ ਸਿੱਖ ਹਿੰਦੂ ਦਾ ਹਿੱਸਾ ਹੈਗੇ ਹੈ, ਇਹਨਾਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ। ਜਦੋਂ ਸਾਡੇ ਸਿੱਖਾਂ ਨੇ, ਨੁਮਾਇੰਦਿਆਂ ਨੇ ਸੰਵਿਧਾਨ ਦੇ ਉੱਤੇ 1950 ਦੇ ਵਿੱਚ ਦਸਤਖਤ ਨਹੀਂ ਕੀਤੇ, ਬਾਕੀ ਤੁਸੀਂ ਸਿਆਣੇ ਆਦਮੀ ਹੋ, ਤੁਸੀਂ ਆਪ ਹੀ ਇਹਦਾ ਕੱਢ ਲਓ ਕਿ ਸਿੱਖ ਮੰਨਦੇ ਆ ਕਿ ਨਹੀਂ ਮੰਨਦੇ।
ਪ੍ਰਧਾਨ ਜੀ, ਸਾਰੀਆਂ ਪਾਰਟੀਆਂ ਦੇ, ਕਾਂਗਰਸ ਤੇ ਅਦਰ ਪਾਰਟੀਆਂ ਦੇ ਇੰਡੀਆ ਲੈਵਲ ਤੇ ਗੱਠਜੋੜ ਹੋਇਆ ਤੇ ਇੱਕ ਪਾਸੇ ਭਾਜਪਾ ਨੂੰ ਭਜਾਉਣ ਲਈ ਤੇ ਦੂਜੇ ਪਾਸੇ ਭਾਜਪਾ, ਤੇ ਕਿਸ ਨੂੰ ਫਿਰ ਸਮਰਥਨ ਜਿਹੜਾ ਕੀ ਕਰੋਗੇ ਜਿੱਤਣ ਦਾ?
ਜੇ ਅਸੀਂ ਜਿੱਤਦੇ ਹਾਂ, ਜਿੱਥੇ ਸਿੱਖਾਂ ਦਾ ਮਫਾਦ ਹੋਊਗਾ ਉੱਧਰਲੇ ਪਾਸੇ ਜਾਵਾਂਗੇ। ਆਪਾਂ ਨਿੱਜੀ ਤੌਰ ਦੇ ਉੱਤੇ ਨਹੀਂ ਕਿਸੇ ਨਾਲ ਜਾਵਾਂਗੇ। ਸਿੱਖ ਜਿੱਥੇ ਮਫਾਦ ਹੋਊਗਾ ਉੱਧਰਲੇ ਪਾਸੇ, ਜਿਵੇਂ ਜਿਵੇਂ ਸਾਡੀਆਂ ਮੰਗਾਂ ਹੈਗੀਆਂ, ਇਹ ਜਿੱਥੇ ਪੇਸ਼ ਕਰਾਂਗੇ, ਜੇ ਉਹ ਮੰਨੂਗਾ ਤੇ ਮੰਨ ਕੇ ਇਹਨੂੰ ਇੰਪਲੀਮੈਂਟ ਕਰ ਦੂਗਾ, ਫਿਰ ਅਸੀਂ ਸੋਚ ਸਕਦੇ ਹਾਂ। ਸਾਡੇ ਲਈ ਮਫਾਦ ਹੈ ਸਾਡੇ ਕੌਮ ਦੇ, ਸਾਡੇ ਲਈ ਆਪਣੇ ਲਈ ਕਰਨ ਕਰਾਉਣ ਦੇ ਲਈ ਕੁਛ ਨਹੀਂ ਹੈ।
ਇਹ ਸਨ ਸਿਮਰਨਜੀਤ ਸਿੰਘ ਮਾਨ, ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਤੇ ਮੌਜੂਦਾ ਪਾਰਲੀਮੈਂਟ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਸਿੱਖਾਂ ਦੀ ਗੱਲ ਕਰੇਗਾ ਤੇ ਸਿੱਖਾਂ ਦੇ ਹੱਕਾਂ ਦੀ ਗੱਲ ਕਰੇਗਾ, ਉਸ ਨੂੰ ਹੀ ਉਹ ਸਮਰਥਨ ਦੇਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।